ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਰਮੂ ਚੱਕ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਵੀਰ ਪਹਿਲੇ ਵੀਡੀਓ ਬਣਾਉਣ ਲੱਗੇ ਜੀ, ਆਪਾਂ ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ ਜੀ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਵਪਾਰ ਦਾ ਆਪਾਂ ਕਰਦੇ ਨੇ?
ਨਹੀਂ ਜੀ ਨਹੀਂ, ਆਪਣਾ ਫਾਰਮ ਦਾ ਹੀ ਕੰਮ ਹੈ ਜੀ।
ਅੱਛਾ, ਫਾਰਮ ਦਾ ਹੈ ਜੀ।
ਤੇ ਦੋ ਗਾਵਾਂ ਹੁਣ ਆਪਣੇ ਕੋਲ ਇਕੱਠੀਆਂ, ਸਾਰੀ ਆਪਣੀਆਂ ਗਾਵਾਂ ਵਾਹਵਾ ਸੂ ਪਈਆਂ ਸੀ।
ਹਾਂਜੀ ਹਾਂਜੀ।
ਹੁਣ ਆਹ ਦੋ ਗਾਵਾਂ ਸਾਡਾ ਇਰਾਦਾ ਸੇਲ ਕਰ ਦਈਏ।
ਠੀਕ ਹੈ ਜੀ, ਠੀਕ ਹੈ।
ਤੇ ਇਹ ਤਾਂ ਸੂ ਪਈ ਆ ਗਾਂ।
ਅੱਛਾ ਜੀ।
ਇਹਨਾਂ ਬੱਚਾ ਦਿੱਤਾ ਵਾ ਆਪਣਾ।
ਤੇ ਬਾਈ ਜੀ ਕਿਹੜੇ ਕਿਹੜੇ ਥਾਂ ਦੀ ਜੀ ਇਹ?
ਇਹ ਆਪ ABS ਦੇ ਬੀਸਟ ਦੀ ਹੈ ਜੀ।
ਅੱਛਾ, ਬੀਸਟ ਦੀ।
ਹਾਂਜੀ, ਬੀਸਟ ਦੀ।
ਠੀਕ ਆ।
ਤੇ ਬੱਚਾ ਇਹਦਾ ਡੈਨਮਾਰਕ 40120 ਦਾ ਵਾ।
ਵੱਛੀ ਆ ਗਈ ਨਾ ਜੀ।
ਵੱਛੀ, ਵੱਛੀ ਜੀ, ਵੱਛੀ।
ਤੇ ਇਹ ਸੂਆ ਦੂਜਾ ਜੀ?
ਦੂਸਰਾ ਸੂਆ।
ਤੇ ਪਹਿਲੇ ਸੂਏ ਦਾ ਰਿਕਾਰਡ ਜੀ ਫਿਰ ਇਹਦਾ?
ਪਹਿਲੇ ਸੂਏ ਦਾ ਰਿਕਾਰਡ ਜੀ ਇਹਦਾ 38 ਕੁ ਲੀਟਰ ਆਪਾਂ ਚੋਇਆ ਇਹਦੇ ਥੱਲੇ ਦੁੱਧ।
ਵਾਹ, ਬਹੁਤ ਦੁੱਧ ਕੀਤਾ ਹੋਣਾ ਜੀ।
ਹਾਂਜੀ ਹਾਂਜੀ। ਤੇ ਹੁਣ ਐ ਟਾਈਮ ਤੇ ਚੌਥਾ ਦਿਨ ਹੈ ਇਹਨੂੰ ਸੂਈ ਨੂੰ।
ਹਾਂਜੀ।
ਤੇ ਪੂਰਾ ਤਿਆਰ ਜਿਹੜਾ ਦੁੱਧ ਹੈ ਇਸ ਵੇਲੇ 30 ਤੋਂ 32 ਲੀਟਰ ਹੋਊਗਾ ਹੁਣ ਵੀ।
30 ਤੋਂ 32 ਲੀਟਰ।
ਹਾਂ, ਕੋਈ ਚੋ ਕੇ ਲਵੇ ਕਿ ਪੂਰੀ ਤਸੱਲੀ ਨਾਲ।
ਵਾਹ ਜੀ। ਤੋਰੀਏ ਫਿਰ ਜੀ।
ਇੱਕ ਤੇ ਕਹਿਣ ਵਾਲੀਆਂ ਗੱਲਾਂ ਹੁੰਦੀਆਂ ਇਹ ਤੇ ਪੂਰੀ ਤਸੱਲੀ ਨਾਲ।
ਆ ਇੱਕ ਹੈਗਾ ਬੈਠ ਕੇ ਟਰੱਕ ਹੀ ਹੈ ਜੀ।
ਹਾਂ,
ਆਓ ਭਾਈ ਜੀ, ਤੋਰੀਏ ਆਪਾਂ ਇਹਨੂੰ। ਲੋ ਜੀ ਵੇਖੋ ਬੀਸਟ ਦੀ ਤੇ ਰਿਕਾਰਡ ਵਾਲੀ ਵੈੜ ਆ। ਵੈੜ ਕਹਿੰਦੀ ਬਸ ਇੱਕ ਗਹਿਣਾ ਹੀ ਹੈ ਜੀ।
ਪੂਰਾ ਰਿਕਾਰਡ ਭਾਜੀ ਦਵਾਂਗੇ, ਆਪਣੇ ਘਰ ਦੀਆਂ ਵੈੜਾਂ ਅਸੀਂ ਕਿਹੜੀਆਂ ਮੁੱਲ ਲਿਆਂਦੀਆਂ, ਆਪਣੇ ਘਰ ਦੀਆਂ ਵੈੜਾਂ ਸਾਰੀਆਂ।
ਹਾਂਜੀ, ਆ ਘਰ ਦੀਆਂ ਵੈੜਾਂ ਜੀ ਬਿਲਕੁਲ।
ਆ ਫੜ ਇੱਧਰ, ਇੱਧਰ ਤੋਰ ਦੇ।
ਆ ਦੇਖੋ ਜੀ, ਲੰਮੀ ਤੋਰੋ ਜੀ।
ਹਾਂਜੀ, ਇੱਧਰ ਤੋਰ ਦੇ। ਹਾਂਜੀ।
ਆਹ ਕਮਾਲਾਂ ਹੀ ਕੀਤੀਆਂ ਬਈ ਗਾਂ ਨੇ। ਇਹ ਫਿਰ ਤਿੰਨ ਟਾਈਮ ਚੁਆਈ ਕਰਦੇ ਰਹੇ ਬਾਈ ਜੀ ਫਿਰ ਦੀ?
ਨਹੀਂ, ਪਹਿਲਾਂ ਅਸੀਂ ਦੋ ਟਾਈਮ ਚੋਂਦੇ ਜੇ।
ਅੱਛਾ ਹਾਂਜੀ, ਆਜੋ।
ਦੋ ਟਾਈਮ, ਦੋ ਟਾਈਮ
ਠੀਕ ਆ, ਦੋ ਟਾਈਮ ਚੁਆਈ ਕਰਦੇ ਆ ਨਾ ਜੀ। ਮਾੜਾ ਮੂੰਹ ਮਾ ਦਿਖਾਏ ਜੀ, ਮੂੰਹ ਮਾ ਦਿਖਾਓ।
ਸਾਰੀਆਂ ਗਾਵਾਂ ਜਿਹੜੀਆਂ ਸਾਰੀਆਂ ਦੋ ਟਾਈਮ ਹੀ ਕਰਦੇ ਚੋਈ।
ਆ ਜਾਓ।
ਹੁਣ ਐਰਕਾਂ ਦੇ ਸੀਜ਼ਨ ਭਾਵੇਂ ਤਿੰਨ ਟਾਈਮ ਕਰਨੀ ਪਵੇ, ਪਹਿਲੇ ਸੂਏ ਦੇ ਦੋ ਟਾਈਮ ਕਰਦੇ ਆ।
ਹਾਂ, ਹੋ ਵੀ ਸਕਦਾ ਬਾਈ ਜੀ ਤਿੰਨ ਟਾਈਮ।
ਐਰਕਾਂ ਤਾਂ ਹੁਣ ਇਹ ਆ ਵੀ ਵੇਖੋ ਅਜੇ ਟਾਈਮ ਕਿਹੜਾ ਹੋਇਆ ਵਾ, ਗਾਂ ਕੋ ਖਲੋਤਾ ਨਹੀਂ ਜਾਣ ਡਿਆ।
ਆ ਜੀ, ਆ ਇੱਕ ਡੇਢ ਦਾ ਟਾਈਮ ਹੈ ਜੀ ਅਜੇ ਗਾਂ ਦਾ।
ਆ ਭਲਾ ਭੁਲਾ ਵੀ ਹੈਗੀਆਂ, ਚਲੋ ਅਜੇ ਥੋੜੀਆਂ ਜਿਹੀਆਂ ਗਾਂ ਨੂੰ।
ਤੇ ਚੁਆਈ ਮਸ਼ੀਨੀ ਸਾਰੀ।
ਮਸ਼ੀਨ, ਮਸ਼ੀਨ ਜੀ, ਮਸ਼ੀਨ।
ਠੀਕ ਆ, ਆ ਜਾਓ। ਹਾਂਜੀ ਹਾਂਜੀ ਜੀ।
ਵੇਖ ਲਓ, ਇਹ ਕਰ ਲਓ ਤੁਸੀਂ ਆਪੇ ਦੇਣ ਲੈਣ ਆ ਕੇ ਭਾਵੇਂ।
ਨਹੀਂ, ਮੈਂ ਨਾਲ ਕੀ ਕਰਨਾ ਜੀ, ਤੁਹਾਡੀ ਸੰਭਾਲ ਆ, ਸੰਭਾਲ ਦੱਸੀ ਤੇ
ਹੈਂ, ਚਲੋ ਅਸੀਂ ਕਿਹੜੀਆਂ ਮੁੱਲ ਲਿਆਂਦੀਆਂ ਵਾ। ਤੇ ਇਹ ਆ ਵੀ ਡਿਮਾਂਡ ਕਰਨ ਨੂੰ ਤੇ ਜੋ ਮਰਜ਼ੀ ਕਰੀ ਜਾਈਏ।
ਹਾਂਜੀ।
ਦੇ ਦਾਂਗੇ 1,90,000 ਦੀ।
1,90,000 ਦੀ।
ਹਾਂ, ਜੋ ਦੇਣ ਵਾਲੀ ਗੱਲ ਆ।
ਹੋ ਜੂ।
ਥੋੜਾ ਬਹੁਤਾ ਕਰ ਦਾਂਗੇ।
ਮੌਕੇ ਤੇ ਕਰ ਦਿਓ। ਚਲੋ ਠੀਕ ਆ।
ਮਤਲਬ ਡਿਮਾਂਡ ਨੂੰ ਤੇ ਜੋ ਮਰਜ਼ੀ, ਭਾਵੇਂ 2.5 ਕਰੀਏ, ਭਾਵੇਂ 3 ਕਰੀ ਜਾਈਏ।
ਅੱਜ ਜਿੰਨੀ ਮਰਜ਼ੀ ਕਰ ਦਈਏ ਜੀ।
ਹਾਂ।
ਆਪਾਂ ਨੂੰ ਕੀ, ਬਸ ਠੀਕ ਆ।
ਉਹ ਮਤਲਬ ਦੇਣ ਲੈਣ ਵਾਲੀ ਜਿਹੜੀ ਗੱਲ ਉਹ ਇੱਕ ਨੰਬਰ।
ਚਲੋ, ਤੇ ਆਹ ਜੀ?
ਇਹ ਹੈਗੀ ਜੀ ਆਪਣੀ ABS hot star ਦੀ।
ਹੋਟ ਸਟਾਰ, ਠੀਕ ਆ।
ਹਾਂ, ਗਾੜੀ ਇਹਨੂੰ ਲੱਗਾ ਜੇ ਆਪਣਾ 40432 ਸੈਕ ਦਾ, ਜਰਮਨੀ ਦਾ।
ਮਤਲਬ ਸੈਕਸ ਸੀਮਨ?
ਨਹੀਂ, ਉਹ ਸੈਕਸ ਨਹੀਂ ਆ।
ਹਾਂਜੀ।
ਉਹਦੀਆਂ ਵੱਛੀਆਂ ਉਹ ਵੀ ਸਾਡੇ ਕੋਲ ਆਈਆਂ ਵੀ ਆ।
ਅੱਛਾ।
ਉਹ ਵੀ ਵਿਖਾ ਦਾਂਗੇ ਤੁਹਾਨੂੰ।
ਠੀਕ ਆ।
ਤੇ ਸੈਕਸ ਨਹੀਂ ਲੱਗਾ, ਲੱਗਾ ਤੇ ਆਪਣਾ ਨਾਰਮਲ ਹੀ ਆ।
ਹਾਂਜੀ ਹਾਂਜੀ।
ਸੈਕਸ ਉਹਨਾਂ ਦੇ ਉਦੋਂ ਆਉਂਦੇ ਨਹੀਂ, ਸੈਕਸ ਹੁਣ 2-3 ਮਹੀਨੇ ਹੋਏ, ਹੁਣ ਉਹਨਾਂ ਨੇ ਸਟਾਰਟ, ਉਦੋਂ ਨਹੀਂ ਸੈਕਸ ਹੈਗੇ।
ਠੀਕ ਆ। ਠੀਕ ਆ।
ਤੇ 40 ਬਹੁਤ ਵਧੀਆ।
ਚੰਗਾ ਫਿਰ ਪੂਰਾ ਜ਼ੋਰ ਲਾਇਆ ਬਾਈ ਜੀ ਬਰੀਡ ਬਣਾਉਣ ਦੇ, ਕਿ ਨਹੀਂ ਜੀ?
ਪੂਰਾ ਪੂਰਾ ਜੀ, ਬਰੀਡ ਤੇ ਹੀ ਪੂਰਾ ਕੰਮ।
ਹਾਂ, ਵੀ ਵੱਛੀਆਂ ਦੱਸੀ ਜਾਂਦੀਆਂ, ਸੰਭਾਲ ਵੇਖੋ ਤੁਹਾਡੀ ਕਿੰਨੀ।
ਮੇਰਾ ਪੂਰਾ 6 ਫੁੱਟ ਕੱਦ ਆ।
ਹਾਂਜੀ ਹਾਂਜੀ।
ਆਹ ਤੁਸੀਂ ਆਪ ਹੀ ਵੇਖ ਲਓ।
ਹਾਂ।
ਹੈਂ?
ਬਿਲਕੁਲ ਬਿਲਕੁਲ। ਤੇ ਇਹ ਵੈੜ ਕੱਚੀ ਬਹੁਤ ਹੋਣੀ ਜੀ?
ਇਹ ਜੀ ਅਜੇ 12-13 ਦਿਨ ਖੜੂਗੀ ਘੱਟੋ ਘੱਟ।
ਅੱਛਾ, 12-13 ਦਿਨ।
ਹਾਂ, ਮਤਲਬ ਦਿਨ ਪੂਰੇ ਹੋਣ ਚ ਇਹਦੇ 10 ਤੋਂ 12 ਦਿਨ ਤੇ ਦਿਨ ਪੂਰੇ ਹੋਣ ਚ ਉੱਤੇ ਜਿਹੜੇ ਲੈ ਜੇ ਵੱਖਰੇ।
ਉੱਪਰ ਮਤਲਬ ਹਜੇ 15 ਲੈ ਜੂ ਘੱਟੋ ਘੱਟ।
ਇੱਥੋਂ ਤੱਕ ਆਊਗੀ ਜੀ, ਇੱਥੇ ਤੱਕ ਪੂਰੀ।
ਅੱਛਾ ਜੀ।
ਹਾਂ।
ਤੇ ਖੋਲ੍ਹੀਂ ਵੀਰ ਜੀ ਫਿਰ ਵੀ। ਲਓ ਜੀ, ਇਹ ਵੀ ਦੇਖੋ ਫਿਰ। ਬਸ ਜਿਹੜੇ ਲੈ ਗਿਆ, ਤੋਹਫੇ ਲੈ ਗਿਆ ਸਮਝ ਲਓ। ਬਸ ਆਹ ਚੈੱਕ ਕਰੋ ਕਰਾਂ ਦੇ। ਤੇ ਭਾਈ ਜੀ, ਇਹਦਾ ਰਿਕਾਰਡ ਦੁੱਧ ਦਾ ਪਹਿਲਾਂ ਦਾ?
ਰਿਕਾਰਡ ਇਹਦਾ ਵੀ 40 ਤੋਂ ਪਲੱਸ ਹੀ ਆ।
40 ਪਲੱਸ ਹੀ ਆ।
ਹੁਣ ਯਾਰ ਇਹ 50 ਤੇ ਜਾਊਗੀ।
ਵਾਹ, ਠੀਕ।
ਮਤਲਬ ਸਾਡੇ ਕੋਲ ਤੇ ਜਾਊਗੀ ਗਾੜੀ ਜੇ
ਗਾਂਹ ਗਾਂਹ ਕੋਈ, ਬਿਲਕੁਲ ਜੀ, ਬਿਲਕੁਲ ਸਹੀ। ਅੱਜ ਸੋਚ ਸਮਝ ਕੇ ਲੈ ਕੇ ਜਾਵੇ। ਦੇਖੋ ਜਿਹੜੇ ਲੈ ਕੇ ਜਾਊਗਾ, ਪਰ ਵੈੜਾਂ ਦੇ ਬਸ ਧੰਨ ਧੰਨ ਹੀ ਹੋਈ ਪਈ ਹੈ ਜੀ। ਆਹ ਵੇਖੋ ਕਰੇ, ਨਾੜਾਂ ਨੂੜਾਂ ਚੈੱਕ ਕਰ ਲਓ ਕਰਾਂ ਦੇ।
ਪੂਰੀਆਂ ਜੀ ਨਾੜਾਂ ਇਹ ਅਜੇ ਕੱਢੂਗੀ, ਅਜੇ ਤੇ ਕੁਛ ਵੀ ਨਹੀਂ ਕੀਤਾ ਇਹਨੇ।
ਇਹ ਵੀ ਮਸ਼ੀਨੀ ਹੈ ਨਾ ਜੀ?
ਮਸ਼ੀਨੀ, ਮਸ਼ੀਨੀ।
ਕੁਆਲਿਟੀ ਹੈ ਜੀ ਪੂਰੀ। ਖੁੱਲ੍ਹੀ ਛੱਡੀ ਜਾਂਦੀ ਹੈ ਭਾਜੀ ਫਿਰ? ਠੀਕ।
ਬਾਹਰ ਹੁਣ ਥੋੜਾ ਟਾਈਮ ਵਾਸਤੇ ਬੱਧੀਆਂ ਵਾ।
ਹਾਂਜੀ ਹਾਂਜੀ।
ਉਦਾਂ ਖੁੱਲ੍ਹੀਆਂ।
ਬਾਹਲੇ ਨਾ, 15-16 ਪੀਸ ਹੀ ਲਾ ਦੇ ਜੀ।
ਹਾਂਜੀ, ਇਹ ਸਾਰੇ 22 ਕੁ ਨਗ ਆ।
22 ਨਗ ਆ।
ਬਾਹਰ ਵੀ ਆ ਨਾ।
ਠੀਕ ਆ।
ਹਾਂਜੀ, ਬਾਹਰ ਵੈੜਾਂ ਵੂੜਾਂ ਆਪਣੀਆਂ ਸਾਰੀਆਂ ਆਪਣੀਆਂ ਹੀ ਸਾਰੀ।
ਅੱਛਾ, ਠੀਕ। ਚਲੋ ਜੀ, ਲੈ ਚਲੋ, ਲੈ ਚਲੋ।
ਝੱਬੂ ਨਾਲ ਔਲ ਮਨਾਉਂਦੀ ਨਾ, ਝੱਬੂ ਪਾਇਆ।
ਬਿਲਕੁਲ, ਖੁੱਲ੍ਹੀਆਂ ਰਹਿੰਦੀਆਂ ਨਾ।
ਆ ਖੁੱਲ੍ਹੀਆਂ ਰਹਿੰਦੀਆਂ, ਝੱਬੂ ਪਾਇਆ ਨਹੀਂ।
ਹਾਂਜੀ ਫਿਰ।
ਤੋਰਨਾ ਹੀ। ਆ ਜਾਓ।
ਬੋਲੋ ਜੀ।
ਆਪੇ ਕਰ ਦੋ, ਤੁਸੀਂ ਰੋਜ਼ ਬਣਾਉਂਦੇ ਜੇ। ਹੈਂ?
ਮੇਰੇ ਹਿਸਾਬ ਨਾਲ ਚੱਲਦਾ ਨਹੀਂ ਆਪੇ।
ਏਡੀਆਂ ਏਡੀਆਂ ਗਾਵਾਂ ਦੀਆਂ।
ਮੇਰੇ ਹਿਸਾਬ, ਹਾਂਜੀ।
ਆਪੇ ਕਰ ਲਓ ਤੁਸੀਂ, ਏਡੀਆਂ ਏਡੀਆਂ ਗਾਵਾਂ ਕਿੰਨੇ ਦੀਆਂ।
ਨਹੀਂ, ਵੇਖੋ, ਮੈਂ ਹੁਣ ਕੀ ਕਹਾਂ ਨਾ ਜੀ, ਤੁਸੀਂ ਹੁਣ ਜਿਹੜੇ ਹਿਸਾਬ ਨਾਲ ਵੇਖਿਆ ਮੁੱਲ ਵੀ ਆ ਕੀਤਾ ਤੇ ਉਸ ਨਾਲ ਸੰਭਾਲ ਦੇ ਲੱਗ ਜਾਂਦਾ ਬਾਈ ਜੀ ਇਹਨਾਂ ਨੂੰ।
ਮੁੱਲ ਮੋੜਨਗੀਆਂ ਪੂਰਾ ਜੀ।
ਹਾਂਜੀ, ਹਾਂ।
ਠੀਕ ਨਹੀਂ?
ਬਿਲਕੁਲ।
ਪੈਸੇ ਕੋਈ ਖਰਚੂਗਾ ਤਾਂ ਮੁੱਲ ਵੀ ਮੋੜਨਗੇ।
ਮੋੜਨੇ, ਮੋੜਨੇ।
ਕਿਉਂਕਿ ਅਸੀਂ ਮਿਹਨਤ ਬਹੁਤ ਕੀਤੀ ਬਰੀਡ ਤੇ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਜੇ ਮੁੱਲ ਲਿਆਂਦੀਆਂ ਹੁਣ ਫੇਰ ਅਸੀਂ ਆਖੀਏ ਪਤਾ ਨਹੀਂ ਕੀ ਦੇਣਾ, ਕਿਉਂਕਿ ਅਸੀਂ ਤੇ ਮਤਲਬ ਹੁਣ ਵੀ ਜਿਹੜੀਆਂ ਵੈੜਾਂ ਮੇਰੇ ਕੋਲ ਸੱਤ ਸੂਈਆਂ ਵਾ, ਸੱਤੇ ਪਹਿਲਣਾਂ। ਦੂਜੇ ਸੂਏ ਨੂੰ, ਅਗਲੇ ਸੂਏ ਨੂੰ ਫੇਰ ਵੇਚ ਦਾਂਗੇ।
ਬਿਲਕੁਲ ਜੀ।
ਠੀਕ ਨਹੀਂ? ਪਹਿਲਣਾਂ ਸਾਡੇ ਕੋਲ ਇੰਨੀਆਂ ਕੁ ਆਈ ਜਾਂਦੀਆਂ।
ਹਾਂਜੀ ਹਾਂਜੀ।
ਤੇ ਮੁੱਲ ਤਾਂ ਭਾਜੀ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਓ, ਇਹਦਾ ਵੀ ਦੇਣ ਲੈਣ ਜਿਹੜਾ ਵਾ 240।
ਅੱਛਾ, 240।
240, ਜ਼ਿਆਦਾ ਨਹੀਂ, ਬਸ 240।
240।
ਛੋੜ ਕਰਾਂਗੇ।
ਛੋੜ ਹੀ ਕਰਨੀ।
ਹਾਂ, ਬਸ 240।
ਤੇ ਆਹ ਵੱਛੀਆਂ ਆਪਣੇ ਵੱਛੀਆਂ ਘਰੇ ਪਾਲੇ?
ਹਾਂਜੀ, ਇਹ ਆਪਣੀਆਂ ਵੱਛੀਆਂ, ਉਹ ਪਰਲੀ 40 40 32 ਦੀ ਹੈ ਜਿਹੜਾ।
ਜਿਹਨੂੰ ਸੀਮਨ ਲੱਗਾ ਨਾ ਜੀ।
ਇਹ ਅਜੇ ਹੋ ਗਈਆਂ ਸਿਰਫ ਡੇਢ ਡੇਢ ਮਹੀਨੇ ਦੀ ਵੱਛੀਆਂ।
ਅੱਛਾ ਜੀ।
ਆਹ ਉਰਲੀ ਬੈਫ ਦੇ ਆਕਾਸ਼ਦੀਪ ਦੀ ਹੈ।
ਅੱਛਾ, ਆਕਾਸ਼ ਦੀ। ਇਹ ਸੈਕਸ ਸੀਮਨ ਵਾਲੀਆਂ ਜੀ?
ਇਹ ਸੈਕਸ ਸੀਮਨ ਵਾਲੀ, ਉਹ ਪਰਲੀ ਨਾਲ।
ਇਹ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਜੀ?
ਇਹ ਡੇਢ ਡੇਢ ਮਹੀਨੇ ਦੀ ਹੋਈ ਹੈ ਜੀ।
ਅੱਛਾ।
ਹਾਂਜੀ, ਤੇ ਮਤਲਬ ਕੁਆਲਿਟੀ ਹੈ ਜੀ, ਇਹਨਾਂ ਨੇ ਅਗਾੜੀ ਬਣਨਾ ਇਹੋ ਚੀਜ਼।
ਆ ਬਸ ਜੀ, ਬਸ, ਬਸ, ਬਸ। ਹੁਣ ਫਿਰ ਫੀਡ ਤੇ ਦੁੱਧ ਨਹੀਂ ਪੀਂਦੀਆਂ?
ਫੀਡ ਤੇ ਦੁੱਧ, ਹਾਂਜੀ।
ਦੁੱਧ ਪੀਂਦੀਆਂ ਨਾਲ?
ਹਾਂਜੀ, ਦੁੱਧ ਪੂਰਾ ਜੀ, 6 ਲੀਟਰ ਦੁੱਧ ਇੱਕ ਨਾਲ।
ਅੱਛਾ, ਠੀਕ ਆ। ਇੱਕ ਟਾਈਮ ਦਾ?
ਨਹੀਂ, ਦੋਵਾਂ ਟਾਈਮਾਂ ਦਾ।
3-3 ਲੀਟਰ।
3 ਲੀਟਰ ਉਸ ਵੇਲੇ, 3 ਲੀਟਰ ਉਸ ਵੇਲੇ, 3 ਮਹੀਨੇ ਪੂਰਾ ਪੀਣਾ ਇਹਨਾਂ ਨੇ।
ਠੀਕ ਆ।
ਹਾਂਜੀ, ਹਾਂਜੀ, 3 ਮਹੀਨੇ ਤੋਂ ਬਾਅਦ ਬੰਦ ਕਰਨਾ, ਫੇਰ ਇਹਨਾਂ ਨੂੰ ਅਚਾਰ ਚੂਰ ਤੇ ਕਰਾਂਗੇ। ਹੁਣ ਦੋਵੇਂ ਮਤਲਬ 2-2, 2.25-2 ਕਿਲੋ ਫੀਡ ਇੱਕ ਵੱਛੀ ਖਾ ਜਾਂਦੀ ਹੈ।
ਅੱਛਾ ਜੀ।
ਇਹ ਵੇਲੇ ਮਤਲਬ ਇੱਥੇ ਕੁ ਪਹੁੰਚ ਗਈਆਂ।
ਸੰਭਾਲ ਆ ਬਾਈ ਜੀ ਹੁਣ।
ਹਾਂਜੀ, ਹਾਂਜੀ, ਹਾਂਜੀ। ਅੰਦਰ ਵੀ ਹੈਗੀਆਂ ਆਪਣੇ ਕੋਲ ਵੱਛੀਆਂ, ਬਾਹਰ ਵੀ ਹੈਗੀਆਂ।
ਹਾਂਜੀ, ਹਾਂਜੀ।
ਏਡੀਆਂ ਵੱਛੀਆਂ ਹੋਰ ਵੀ ਹੈਗੀਆਂ।
ਅੱਛਾ, ਹੋਰ ਵੀ ਹੈਗੀਆਂ।
ਹਾਂਜੀ, ਹਾਂਜੀ, ਇਹ ਤਾਂ ਹੁਣ ਪਿੰਜਰੇ 'ਚ ਆ ਜੀ।
ਬਿਲਕੁਲ ਜੀ।
ਅੰਦਰ ਵੀ ਹੈਗੇ ਇੱਕ ਦੋ ਪਿੰਜਰੇ।
ਠੀਕ ਆ।
ਤੇ ਉਹ ਵੀ, ਉਹਨੇ ਵੀ ਇਹੋ ਚੀਜ਼ ਹੀ ਬਣਨਾ ਵਾ।
ਹਾਂਜੀ, ਹਾਂਜੀ। ਆਓ, ਹਾਂ, ਅਜੇ ਬੱਚੀ ਹੈ ਨਾ, ਰੰਗ ਰੰਗ ਬਦਲੂਗੀ ਜੀ ਅਜੇ।
4 ਦਿਨਾਂ ਦੀ ਹੋਈ ਨਾ। ਬਦਲ ਜੂ, ਬਦਲ ਜੂ, ਸਾਰਾ ਕੁਝ ਕਰ ਜੂਗੀ।
ਚਲੋ।
ਹਾਂਜੀ, ਹਾਂਜੀ।
ਆ ਜਾਓ ਜੀ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰੇ ਵੀਰ ਆਹ ਪੂਰੀ ਤਸੱਲੀ ਨਾਲ, ਹੈ ਨਾ ਜੀ? ਹਾਂਜੀ, ਹਾਂ।
ਤਸੱਲੀ ਨਾਲ ਭਾਵੇਂ।
ਹਾਂਜੀ।
ਹੁਣ ਕਹੋ ਹੁਣ ਚਵਾਈ ਕਰਾ ਦਿੰਦੇ ਇਹਦੀ, ਹਾਂ, ਕੋਈ ਚੱਕਰ ਨਹੀਂ ਗਾ। ਹੁਣੇ ਭਾਵੇਂ ਮਸ਼ੀਨ ਤੇ ਲਾ ਦਿੰਦੇ, ਗੱਲ ਹੀ ਕੋਈ ਨਹੀਂ। ਸਾਹਮਣੇ ਆ ਜਾਣਾ ਸਭ ਕੁਝ, ਕੀ ਹੈ ਜੀ। ਹੈਂ?
ਬਿਲਕੁਲ।
ਤੇ
ਚਲੋ, ਨੰਬਰ ਜੀ ਫਿਰ ਆਪਣਾ?
ਨੰਬਰ ਆਪਣਾ 98150 12199।
ਹਾਂਜੀ। ਠੀਕ ਹੈ।
ਹਾਂਜੀ, ਹਾਂਜੀ।
ਪਿੰਡ ਜੀ?
ਪਿੰਡ ਧਰਮੂ ਚੱਕ ਜੀ।
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਸਤਿ ਸ਼੍ਰੀ ਅਕਾਲ।
ਮਹਿਤੇ ਚੌਂਕ ਦੇ ਲਾਗੇ ਜੀ।
ਠੀਕ ਹੈ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।